ਹਾਰਟ ਦੇ ਕੋਈ ਵੀ ਪ੍ਰੋਬਲਮ ਆਵੇ, ਉਹਦੇ ਵਿੱਚ ਸਭ ਤੋਂ ਪਹਿਲਾਂ ਛਾਤੀ ਵਿੱਚ ਜਿੱਦਾਂ ਦਰਦ, ਆਮ ਹੀ ਪੇਸ਼ੈਂਟ ਕਹਿੰਦੇ ਛਾਤੀ ਦਰਦ ਹੋ ਰਿਹਾ ਜੀ, ਲਗਾਤਾਰ ਦਿਲ ਦਾ ਧੜਕਣ ਦਾ ਵਧਣਾ ਜਾਂ ਘਟਣਾ, ਜਾਂ ਵਾਲ ਸੁੰਗੜ ਜਾਂਦਾ, ਉਹਦੇ ਨਾਲ ਵੀ ਸਾਹ ਚੜ੍ਹਦਾ ਹੈਗਾ।
ਠੀਕ ਹੈ।
ਜਾਂ ਇਰੈਕਸ਼ਨ ਫਰੈਕਸ਼ਨ ਘਟ ਜਾਵੇ ਫਰੂਕੀ ਸਾਹਿਬ, ਫਿਰ ਵੀ ਪੇਸ਼ੈਂਟ ਨੂੰ ਸਾਹ ਚੜ੍ਹਦਾ। ਬੀਪੀ ਦਾ ਵਧਣਾ, ਬੀਪੀ ਪਹਿਲਾਂ ਵਧਣਾ ਤਾਂ ਸ਼ੁਰੂ ਕਰ ਦਿੰਦਾ, ਪਰ ਲੋਕ ਜਦੋਂ ਗੋਲੀਆਂ ਖਾਣੀਆਂ ਸ਼ੁਰੂ ਕਰ ਦਿੰਦੇ ਬੀਪੀ ਦੀਆਂ, ਮੈਂ ਪਹਿਲਾਂ ਵੀ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਸੀ, ਜਿਹੜੇ ਲੋਕ ਬੀਪੀ ਦੀਆਂ ਗੋਲੀਆਂ ਖਾਂਦੇ ਆ ਕੋਈ ਸਾਲਾਂ 'ਚ, ਉਹ ਦਲੇਰ ਬੰਦਾ ਡਰਨਾ ਸ਼ੁਰੂ ਕਰ ਦਿੰਦਾ ਤੇ ਨਾਲ ਉਹਨੂੰ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ। ਜਦੋਂ ਸਾਹ ਚੜ੍ਹਨਾ ਸ਼ੁਰੂ ਹੋ ਗਿਆ, ਉਹਦਾ ਮਤਲਬ ਉਹਨੂੰ ਹਾਰਟ ਦੀ ਪ੍ਰੋਬਲਮ ਆ ਗਈ। ਦੋ ਧੜਕਣਾਂ ਦੇ ਵਿੱਚ ਗੈਪ ਮਹਿਸੂਸ ਹੋਣਾ, ਠੀਕ ਹੈ, ਜਿੱਦਾਂ ਹਾਰਟ ਦੇ ਵਾਲੇ ਪਾਸੇ ਉਹ ਮਹਿਸੂਸ ਹੋਣਾ ਵੀ ਜਦੋਂ ਹਾਰਟ ਬੰਦ ਹੋ ਰਿਹਾ, ਕਦੇ ਚੱਲ ਰਿਹਾ, ਕਦੇ ਬੰਦ ਹੋ ਰਿਹਾ, ਬੰਦ ਕਮਰੇ 'ਚ ਘਬਰਾਹਟ, ਵਾਰ-ਵਾਰ ਦਰਦ ਹੋਣਾ, ਛਾਤੀ 'ਚ ਦਰਦ ਹੋ ਕੇ ਬਾਹਾਂ 'ਚ ਚਲੇ ਜਾਂਦਾ, ਕਿਸੇ ਦਾ ਦਰਦ ਪਿਛਲੇ ਪਾਸੇ ਫਰੂਕੀ ਸਾਹਿਬ ਪਿੱਠ 'ਚ ਵੀ ਚਲੇ ਜਾਂਦਾ। ਉਹ ਸਾਰੀਆਂ ਅਲਾਮਤਾਂ ਹਾਰਟ ਬਲੋਕੇਜ ਦੀਆਂ ਜਾਂ ਇਰੈਕਸ਼ਨ ਫਰੈਕਸ਼ਨ ਘਟੇ ਦੀਆਂ ਜਾਂ ਕਿਸੇ ਵੀ ਹਾਰਟ ਦੀ ਸਮੱਸਿਆ ਵੱਲ ਇਸ਼ਾਰਾ ਕਰਦੀਆਂ। ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸਾਹਿਬ, ਹਾਰਟ ਦੇ ਕੋਈ ਵੀ ਪ੍ਰੋਬਲਮ ਆਵੇ, ਉਹਦੇ ਵਿੱਚ ਸਭ ਤੋਂ ਪਹਿਲਾਂ ਛਾਤੀ ਵਿੱਚ ਜਿੱਦਾਂ ਦਰਦ, ਆਮ ਹੀ ਪੇਸ਼ੈਂਟ ਕਹਿੰਦੇ ਛਾਤੀ ਦਰਦ ਹੋ ਰਿਹਾ ਜੀ, ਲਗਾਤਾਰ ਦਿਲ ਦਾ ਧੜਕਣ ਦਾ ਵਧਣਾ ਜਾਂ ਘਟਣਾ, ਜਾਂ ਵਾਲ ਸੁੰਗੜ ਜਾਂਦਾ, ਉਹਦੇ ਨਾਲ ਵੀ ਸਾਹ ਚੜ੍ਹਦਾ ਹੈਗਾ।
ਠੀਕ ਹੈ।
ਜਾਂ ਇਰੈਕਸ਼ਨ ਫਰੈਕਸ਼ਨ ਘਟ ਜਾਵੇ ਫਰੂਕੀ ਸਾਹਿਬ, ਫਿਰ ਵੀ ਪੇਸ਼ੈਂਟ ਨੂੰ ਸਾਹ ਚੜ੍ਹਦਾ।
ਠੀਕ ਹੈ।
ਬੀਪੀ ਦਾ ਵਧਣਾ, ਬੀਪੀ ਪਹਿਲਾਂ ਵਧਣਾ ਤਾਂ ਸ਼ੁਰੂ ਕਰ ਦਿੰਦਾ, ਪਰ ਲੋਕ ਜਦੋਂ ਗੋਲੀਆਂ ਖਾਣੀਆਂ ਸ਼ੁਰੂ ਕਰ ਦਿੰਦੇ ਬੀਪੀ ਦੀਆਂ, ਮੈਂ ਪਹਿਲਾਂ ਵੀ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਸੀ ਵੀ ਜਿਹੜੇ ਲੋਕ ਬੀਪੀ ਦੀਆਂ ਗੋਲੀਆਂ ਖਾਂਦੇ ਆ ਕੋਈ ਸਾਲਾਂ 'ਚ, ਉਹ ਦਲੇਰ ਬੰਦਾ ਡਰਨਾ ਸ਼ੁਰੂ ਕਰ ਦਿੰਦਾ ਤੇ ਨਾਲ ਉਹਨੂੰ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ। ਜਦੋਂ ਸਾਹ ਚੜ੍ਹਨਾ ਸ਼ੁਰੂ ਹੋ ਗਿਆ, ਉਹਦਾ ਮਤਲਬ ਉਹਨੂੰ ਹਾਰਟ ਦੀ ਪ੍ਰੋਬਲਮ ਆ ਗਈ। ਜਾਂ ਦੋ ਧੜਕਣਾਂ ਦੇ ਵਿੱਚ ਗੈਪ ਮਹਿਸੂਸ ਹੋਣਾ, ਠੀਕ ਹੈ, ਜਿੱਦਾਂ ਹਾਰਟ ਦੇ ਵਾਲੇ ਪਾਸੇ ਉਹ ਮਹਿਸੂਸ ਹੋਣਾ ਵੀ ਜਦੋਂ ਹਾਰਟ ਬੰਦ ਹੋ ਰਿਹਾ, ਕਦੇ ਚੱਲ ਰਿਹਾ, ਕਦੇ ਬੰਦ ਹੋ ਰਿਹਾ, ਬੰਦ ਕਮਰੇ 'ਚ ਘਬਰਾਹਟ, ਵਾਰ-ਵਾਰ ਦਰਦ ਹੋਣਾ, ਛਾਤੀ 'ਚ ਦਰਦ ਹੋ ਕੇ ਬਾਹਾਂ 'ਚ ਚਲੇ ਜਾਂਦਾ, ਕਿਸੇ ਦਾ ਦਰਦ ਪਿਛਲੇ ਪਾਸੇ ਫਰੂਕੀ ਸਾਹਿਬ ਪਿੱਠ 'ਚ ਵੀ ਚਲੇ ਜਾਂਦਾ। ਉਹ ਸਾਰੀਆਂ ਅਲਾਮਤਾਂ ਹਾਰਟ ਬਲੋਕੇਜ ਦੀਆਂ ਜਾਂ ਇਰੈਕਸ਼ਨ ਫਰੈਕਸ਼ਨ ਘਟੇ ਦੀਆਂ ਜਾਂ ਕਿਸੇ ਵੀ ਹਾਰਟ ਦੀ ਸਮੱਸਿਆ ਵੱਲ ਇਸ਼ਾਰਾ ਕਰਦੀਆਂ। ਹਾਰਟ ਬਲੋਕ ਦੇ ਫਰੂਕੀ ਸਾਹਿਬ ਕਾਰਨ ਦੇਖੋ, ਆਪਾਂ ਇੱਕ ਤਾਂ ਖਾਣ ਪੀਣ ਨੂੰ ਲੋਕ ਮੇਨ ਮੰਨਦੇ ਆ ਵੀ ਜ਼ਿਆਦਾ ਜਿਹੜਾ ਤੇਲ ਵਾਲੀਆਂ ਚੀਜ਼ਾਂ ਖਾਈਏ ਫਿਰ ਹਾਰਟ ਬਲੋਕ ਹੋ ਜਾਂਦਾ। ਪਰ ਜੇ ਆਪਾਂ ਕਿਸੇ ਹੋਰ ਟਾਰਗੇਟ ਨੂੰ ਵੀ ਆਪਾਂ ਦੇਖੀਏ ਤਾਂ ਲੋਕਾਂ 'ਚ ਸਟ੍ਰੈਸ ਬਹੁਤ ਜ਼ਿਆਦੀ ਹੈ। ਸਟ੍ਰੈਸ ਨਾਲ ਵੀ ਜਿਹੜਾ ਹਾਰਟ ਬਲੋਕੇਜ ਹੋ ਜਾਂਦੀ ਹੈ ਜਿੱਦਾਂ, ਤੇ ਹਾਰਟ ਬਲੋਕੇਜ ਦੇ ਕਾਰਨ ਕੁਝ ਬਾਹਲਾ ਡਾਕਟਰ ਜਿਹੜੇ ਦੁਨੀਆ ਦੇ ਮੰਨਦੇ ਆ ਫਰੂਕੀ ਸਾਹਿਬ ਵੀ ਕੋਲੈਸਟਰੋਲ ਹਾਈ ਜਿਹੜਾ ਵਿੱਚ ਇਹਦੇ ਨਾੜਾਂ 'ਚ ਜੰਮ ਜਾਂਦਾ, ਪਰ ਕੋਲੈਸਟਰੋਲ ਹਾਈ ਕਦੇ ਵੀ ਨਾੜਾਂ 'ਚ ਨਹੀਂ ਜੰਮਦਾ। ਵਧਿਆ ਹੋਇਆ ਕੈਲਸ਼ੀਅਮ ਜਿਹੜਾ ਆਰਟਰੀਜ਼ ਨੂੰ ਬਲੌਕ ਕਰਦਾ, ਫਿਰ ਹਾਰਟ ਬਲੌਕ ਹੁੰਦਾ। ਅਦਰਵਾਈਜ਼ ਕੋਲੈਸਟਰੋਲ ਨੂੰ ਜ਼ਿਆਦਾ ਟਾਰਗੇਟ ਨਹੀਂ ਕੀਤਾ ਜਾ ਸਕਦਾ। ਸਾਡੇ ਕੋਲੇ ਤਾਂ ਫਰੂਕੀ ਸਾਹਿਬ ਪਰਮਾਤਮਾ ਦੀ ਕਿਰਪਾ ਨਾਲ ਜ਼ਿਆਦਾਤਰ ਹਾਰਟ ਦੇ ਪੇਸ਼ੈਂਟ ਹੀ ਆਉਂਦੇ ਆ, ਦਮੇ ਦੇ ਪੇਸ਼ੈਂਟ ਵੀ ਆਉਂਦੇ ਆ ਵੈਸੇ, ਪਰ ਹਾਰਟ ਦੇ ਪੇਸ਼ੈਂਟ ਬਹੁਤ ਆਉਂਦੇ ਆ ਜਿਨ੍ਹਾਂ ਦਾ ਇਰੈਕਸ਼ਨ ਫਰੈਕਸ਼ਨ ਘਟਿਆ ਹੈਗਾ, ਜਿਨ੍ਹਾਂ ਦੀਆਂ ਆਰਟਰੀਜ਼ ਬਲੌਕ ਹੈਗੀਆਂ। ਕੁਝ ਪੇਸ਼ੈਂਟ ਇਦਾਂ ਦੇ ਵੀ ਫਰੂਕੀ ਸਾਹਿਬ ਆਉਂਦੇ ਆ ਜਿਨ੍ਹਾਂ ਦਾ ਜਿੱਦਾਂ ਉਹਨਾਂ ਸਟੰਟ ਵੀ ਪਵਾ ਕੇ ਦੇਖ ਲਿਆ, ਸਰਜਰੀਆਂ ਵੀ ਕਰਵਾ ਲਈਆਂ ਹੈਗੀਆਂ, ਫੇਰ ਵੀ ਜਿਹੜੇ ਡਾਕਟਰਾਂ ਨੇ ਹੱਥ ਖੜੇ ਕਰਤੇ ਵੀ ਹੁਣ ਤੁਸੀਂ ਲੈ ਜਾਓ, ਇਹਦਾ ਜਿਹੜਾ ਸਾਹ ਜਿਹੜਾ ਚੜ੍ਹਦਾ ਜਿਹੜਾ ਉਹ ਠੀਕ ਨਹੀਂ ਹੋ ਰਿਹਾ, ਨਾ ਛਾਤੀ 'ਚੋਂ ਦਰਦ ਹੀ ਠੀਕ ਹੋ ਰਿਹਾ। ਫੇਰ ਵੀ ਅਸੀਂ ਫਰੂਕੀ ਸਾਹਿਬ 1-2 ਮਿੰਟ ਦੇ ਵਿੱਚ ਵਿੱਚ ਜਿਹੜੀ ਦਰਦ ਤੋਂ ਰਾਹਤ ਦਵਾਈ, ਇਹ ਇੰਨੀਆਂ ਪਾਵਰਫੁਲ ਮੈਡੀਸਨ ਸਾਡੇ ਕੋਲ ਹੁੰਦੀ ਹੈ। ਉਹ ਬਸ ਇਸ ਤਰ੍ਹਾਂ ਹੀ ਜਦੋਂ ਮੈਡੀਸਨ ਦੇ ਸਾਈਡ ਇਫੈਕਟ ਹੋਵੇ, ਕਈ ਵਾਰੀ ਦਰਦ ਫਰੂਕੀ ਸਾਹਿਬ ਵੱਧ ਜਾਂਦਾ ਬੰਦ ਹੋਣ ਦੀ ਬਜਾਏ।
ਠੀਕ ਹੈ।
ਕਿਉਂਕਿ ਉਹਦੇ ਵਿੱਚ ਕੋਈ ਇਹ ਜ਼ਰੂਰੀ ਨਹੀਂ ਹੁੰਦਾ ਵੀ ਜਦੋਂ ਆਪਾਂ ਬਹੁਤ ਵੱਡੇ ਹਸਪੀਟਲ ਦੇ ਵਿੱਚ ਚਲੇ ਗਏ ਤੇ ਉੱਥੇ ਆਪਾਂ ਠੀਕ ਹੀ ਹੋ ਜਾਵਾਂਗੇ। ਹਾਂ, ਠੀਕ ਕੁਝ ਪੇਸ਼ੈਂਟ ਹੋ ਵੀ ਜਾਂਦੇ, ਕੋਈ ਜ਼ਰੂਰੀ ਵੀ ਨਹੀਂ ਸਾਰੇ ਦੇ ਸਾਰੇ ਪੇਸ਼ੈਂਟ ਠੀਕ ਨਹੀਂ ਹੁੰਦੇ, ਪਰ ਜਦ ਐਲੋਪੈਥੀ ਦਵਾਈਆਂ ਦੇ ਸਾਈਡ ਇਫੈਕਟ ਦੇਖਣ ਨੂੰ ਮਿਲਦੇ ਆ, ਹਾਰਟ ਜਿਹੜਾ ਜਦੋਂ ਅਸੀਂ ਪੇਸ਼ੈਂਟ ਨੂੰ ਲੈ ਕੇ ਜਾਂਦੇ ਆ, ਉਹਦੀ ਬਲੋਕੇਜ ਤਾਂ ਹੁੰਦੀ ਹੈ ਫਰੂਕੀ ਸਾਹਿਬ, ਪਰ ਉਸ ਟਾਈਮ ਹਾਰਟ 55-60% ਕੰਮ ਕਰ ਰਿਹਾ। ਜਿੱਦਾਂ ਜਿੱਦਾਂ ਉਹ ਮੈਡੀਸਨ ਸ਼ੁਰੂ ਕਰ ਦਿੰਦੇ ਆ, ਕਰੀ ਜਾਂਦੇ ਆ, ਉਹ ਬਾਰ-ਬਾਰ ਬਾਰ-ਬਾਰ ਜਦੋਂ ਮੈਡੀਸਨ ਆਪਾਂ ਲੈ ਕੇ 20-20 ਦਿਨ ਦੇ ਆਈ ਜਾਂਦੇ ਆ, ਤੇ 2-3 ਸਾਲ ਦੇ ਵਿੱਚ ਦੇਖਿਆ ਹੋਊਗਾ ਜਿਹੜਾ ਹਾਰਟ 18-20% ਤੇ ਆ ਜਾਂਦਾ, ਫਿਰ ਐਰੈਕਸ਼ਨ ਫਰੈਕਸ਼ਨ ਘਟ ਜਾਂਦਾ, ਫਿਰ ਸਾਹ ਚੜ੍ਹਨ ਨੂੰ ਪੇਸ਼ੈਂਟ ਨੂੰ ਹੋਰ ਜ਼ਿਆਦਾ ਦਿੱਕਤ ਆ ਜਾਂਦੀ। ਸਾਰਾ ਨੁਸਖਾ ਬਣਾ ਕੇ ਦੱਸਾਂਗੇ, ਜਦੋਂ ਆਪਾਂ ਸਾਹਮਣੇ ਬਣਾਵਾਂਗੇ ਕੈਮਰੇ ਤੇ, ਤੇ ਫਿਰ ਜਿਹੜਾ ਪੂਰੀ ਜਾਣਕਾਰੀ ਦੇ ਨਾਲ ਦੱਸਾਂਗੇ, ਤੇ ਫਿਰ ਪੂਰਾ ਪੇਸ਼ੈਂਟ ਨੂੰ ਪਤਾ ਲੱਗ ਜਾਊਗਾ ਕਦੋਂ ਲੈਣਾ, ਕਿੱਦਾਂ ਲੈਣਾ। ਇੱਕ ਤਾਂ ਸਰਦੀ ਆ ਗਈ ਹੈ, ਸਰਦੀਆਂ ਵਾਸਤੇ ਬਹੁਤ ਵੱਡਾ ਤੋਹਫਾ ਜਿਹੜੇ ਹਾਰਟ ਦੇ ਮਰੀਜ਼ਾਂ ਵਾਸਤੇ ਅੱਜ ਆਪਾਂ ਦੇਵਾਂਗੇ ਵੀ ਇਹਨੂੰ ਲਸਣ ਨੂੰ ਦੁੱਧ 'ਚ ਪਾ ਕੇ ਕਿੱਦਾਂ ਲੈਣਾ ਹੈਗਾ।
ਠੀਕ ਹੈ।
ਫਰੂਕੀ ਸਾਹਿਬ, ਇਹ ਬੂੰਦਾਂ ਹੈਗੀਆਂ ਆਪਣੀਆਂ, ਇਹ ਸਾਡੇ ਛੋਟੇ ਡਰੋਪਾਂ 'ਚ ਅਸੀਂ ਪਾ ਕੇ ਰੱਖੀਆਂ ਹੁੰਦੀਆਂ।
ਠੀਕ ਹੈ।
ਮੈਂ ਅੰਦਰੋਂ ਜਦੋਂ ਕੋਈ ਪੇਸ਼ੈਂਟ ਜ਼ਿਆਦਾ ਮੇਰੇ ਕੋਲੇ ਕਹਿੰਦਾ ਵੀ ਮੈਨੂੰ ਮੇਰਾ ਪਹਿਲਾਂ ਦਰਦ ਬੰਦ ਕਰੋ, ਮੈਂ ਬਹੁਤ ਜ਼ਿਆਦਾ ਪਰੇਸ਼ਾਨ ਆ, ਮੈਂ ਜਿਹੜੀਆਂ ਬਹੁਤ ਇੰਜੈਕਸ਼ਨ ਵੀ ਲਵਾ ਲਏ, ਟਰੀਟਮੈਂਟ ਵੀ ਕਰਵਾ ਲਿਆ, ਪਰ ਮੇਰਾ ਦਰਦ ਨਹੀਂ ਛਾਤੀ 'ਚੋਂ ਜਾ ਰਿਹਾ।
ਹੂੰ ਹੂੰ
ਫਿਰ ਫਰੂਕੀ ਸਾਹਿਬ, ਇਹਦੀਆਂ ਅਸੀਂ ਦੋ ਬੂੰਦਾਂ ਜੀਭ ਤੇ ਪਾ ਦਿੰਦੇ ਆ, ਮਹਿਜ਼ 5 ਮਿੰਟ ਦੇ ਵਿੱਚ ਵਿੱਚ ਪੇਸ਼ੈਂਟ ਨੂੰ ਪੂਰਾ ਰਿਲੀਫ ਮਿਲ ਜਾਂਦਾ, ਦਰਦ ਬੰਦ ਕਰ ਦਿੰਦੀ। ਇਹ ਜਿਹੜੀ ਆਪਣੀ ਹਾਰਟ ਕੇਅਰ ਕਿੱਟ ਆ ਜੀ, ਇਹੀ ਆਪਣੇ ਜਿਹੜੀ ਸਿਰਮੌਰ ਕਿੱਟ ਆ ਸਭ ਤੋਂ।
ਠੀਕ ਹੈ। ਠੀਕ ਹੈ।
ਜਿਹੜੇ ਹਾਰਟ ਦੇ ਵਿੱਚ ਇਰੈਕਸ਼ਨ ਫਰੈਕਸ਼ਨ ਘਟਿਆ ਹੋਵੇ, ਬਲੋਕੇਜ ਹੋਵੇ, ਕਿਸੇ ਦੀ ਧੜਕਣ ਵੱਧ ਰਹੀ ਆ, ਘਟ ਰਹੀ ਆ, ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜੀਆਂ ਪਾਵਰਫੁਲ ਫਰੂਕੀ ਸਾਹਿਬ ਜਿਹੜੀਆਂ ਜੜੀ ਬੂਟੀਆਂ, ਪ੍ਰਭਾਵਸ਼ਾਲੀ ਜੜੀ ਬੂਟੀਆਂ ਨਾਲ ਇਹ ਤਿਆਰ ਕੀਤੀ ਹੈ।
ਹੂੰ ਹੂੰ
ਕਾਫੀ ਸਾਰੀ ਰਿਸਰਚ ਤੋਂ ਬਾਅਦ ਅਸੀਂ ਇਹਨੂੰ ਹੁਣ 2 ਤੋਂ 3 ਸਾਲ ਤੋਂ ਅਸੀਂ ਵਰਤ ਰਹੇ ਹਾਂ ਤੇ ਇਹਨੇ ਬੜੇ ਵਧੀਆ ਰਿਜ਼ਲਟ ਦਿੱਤੇ ਆ।
ਹੂੰ ਹੂੰ
ਜਿਨ੍ਹਾਂ ਦੀ ਹਾਰਟ ਬਲੋਕੇਜ ਦੇ ਕਾਰਨ ਜਾਂ ਸਟੰਟ ਵੀ ਪਵਾ ਲਏ ਆ, ਸਰਜਰੀ ਵੀ ਹੋ ਗਈ ਆ, ਜਾਂ ਪੀਸ ਮੇਕਰ ਵੀ ਲੱਗ ਗਿਆ ਹੈਗਾ, ਤੇ ਫਿਰ ਵੀ ਪੇਸ਼ੈਂਟ ਨੂੰ ਜਿਹੜਾ ਸਾਹ ਚੜ ਰਿਹਾ, ਉਹ ਹਾਰਟ ਦੇ ਵਿੱਚ ਇਹ ਜਾਨ ਪਾ ਦਿੰਦੀ ਹੈ। ਇੰਨੀ ਪਾਵਰਫੁਲ ਕਿੱਟ ਹੈ। ਹਾਰਟ ਦੇ ਤਾਂ ਪੇਸ਼ੈਂਟ ਗੁਰੂ ਸਾਹਿਬ ਦੀ ਕਿਰਪਾ ਨਾਲ ਜੇ ਜਿੱਦਾਂ ਦੇ ਮਰਜ਼ੀ ਸਾਡੇ ਨਾਲ ਰਾਬਤਾ ਕਰਨ, ਜੇ ਉਹ ਬਿਲਕੁਲ ਲਾ ਇਲਾਜ ਵੀ ਹੋ ਚੁੱਕੇ ਆ, ਉਹਨਾਂ ਨੇ ਸਟੰਟ ਵੀ ਪਵਾ ਲਏ, ਸਰਜਰੀਆਂ ਕਰਾ ਲਈਆਂ ਹੈਗੀਆਂ, ਜਾਂ ਜਿਨ੍ਹਾਂ ਦਾ ਇਰੈਕਸ਼ਨ ਫਰੈਕਸ਼ਨ ਘਟ ਗਿਆ, ਜਾਂ ਜਿਨ੍ਹਾਂ ਦੀ ਜਾਂ ਹਜੇ ਕਰਵਾਉਣ ਦੀ ਸੋਚ ਰਹੇ, ਤਾਂ ਮੇਰੀ ਇੱਕ ਵਾਰੀ ਸਮਾਜ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਆ ਵੀ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ।
ਹੂੰ ਜਾਂ ਹਜੇ ਕਰਵਾਉਣ ਦੀ ਸੋਚ ਰਹੇ ਨੇ,
20 ਦਿਨ ਦੀ ਮੈਡੀਸਨ ਲਾਓਗੇ ਤੇ ਤੁਹਾਨੂੰ ਪੂਰੀ ਰਾਹਤ ਮਿਲੂਗੀ, ਜਿਹੜੀ ਅੱਜ ਤੱਕ ਕਿਤੇ ਵੀ ਕਿਸੇ ਡਾਕਟਰ ਨੇ ਵੱਡੇ ਵੱਡੇ ਹਸਪਤਾਲਾਂ 'ਚ ਤੁਹਾਨੂੰ ਰਾਹਤ ਨਾ ਮਿਲੀ। ਲਸਣ ਤੋਂ ਇੱਕ ਯਾਦ ਆਈ ਆਪਣੇ, ਇਹ ਲਸਣ ਦਾ ਅਰਕ ਹੈ ਫਰੂਕੀ ਸਾਹਿਬ। ਇਹ ਕਾਫੀ ਸਾਰੇ ਸਾਡੀ ਡਿਮਾਂਡ ਸੀ ਆਪਣੇ ਲੋਕਾਂ ਦੀ ਵੀ ਸਾਨੂੰ ਲਸਣ ਦਾ ਜਿਹੜਾ ਅਰਕ ਪ੍ਰੋਵਾਈਡ ਕਰਵਾਇਆ ਜਾਵੇ।
ਠੀਕ ਹੈ ਜੀ।
ਲਸਣ ਤਾਂ ਵੈਸੇ ਆਪਾਂ ਖਾ ਲੈਂਦੇ ਹਾਂ ਤੇ ਦੇਖੋ ਕਿੰਨੀ ਹਾਰਟ ਬਲੋਕ ਇਹਨੂੰ ਖਤਮ ਕਰ ਦਿੰਦਾ, ਵਧੇ ਹੋਏ ਜਿਹੜਾ ਟ੍ਰਾਈਗਲੀਸਾਈਡ ਨੂੰ ਠੀਕ ਕਰਦਾ, ਪਰ ਇਹ ਡ੍ਰੌਪਸ ਵਾਲੀ ਮੈਡੀਸਨ ਹੈ, ਲਸਣ ਦਾ ਅਰਕ ਹੈ। ਇਹਦੇ ਅਸੀਂ 20-20 ਡ੍ਰੌਪ ਜਦੋਂ ਦਿੰਦੇ ਨੇ ਵਧੇ ਹੋਏ ਕੋਲੈਸਟਰੋਲ ਨੂੰ ਜਾਂ ਜੰਮਿਆ ਹੋਇਆ ਨਾੜਾਂ 'ਚ ਕੈਲਸ਼ੀਅਮ, ਇਹ 20 ਤੋਂ 25 ਦਿਨ ਦੇ ਵਿੱਚ ਵਿੱਚ ਬਾਥਰੂਮ ਦੇ ਜ਼ਰੀਏ ਬਾਹਰ ਕੱਢ ਦਿੰਦੀ। ਸਾਨੂੰ ਪੇਸ਼ੈਂਟ ਦੱਸਦੇ ਆ ਵਿੱਚੋਂ ਨਾ ਤੁਹਾਡੀ ਮੈਂ ਜਿਹੜੀ ਇੱਕ 4 ਨੰਬਰ ਮੈਡੀਸਨ ਆ, ਕੋਈ ਕਹਿੰਦਾ 5 ਨੰਬਰ ਮੈਡੀਸਨ, ਉਹਦੇ ਵਿੱਚ ਲਸਣ ਦੀ ਸਮੈਲ ਆਉਂਦੀ ਹੈ ਬਹੁਤ ਜ਼ਿਆਦਾ, ਜਦੋਂ ਅਸੀਂ ਪੀਂਦੇ ਕਮਰੇ ਦੇ ਵਿੱਚ ਫੈਲ ਜਾਂਦੀ ਹੈ। ਉਹ ਫਿਰ ਇਹ ਅਰਕ ਅਸੀਂ ਐਡ ਕੀਤਾ ਹੁੰਦਾ, ਕਿਉਂਕਿ ਇਹ ਲਸਣ ਦੇ ਅਰਕ ਤੋਂ ਬਿਨਾਂ ਫਰੂਕੀ ਸਾਹਿਬ ਹਾਰਟ ਦੀ ਬਲੋਕੇਜ ਖੁੱਲਦੀ ਨਹੀਂ।
ਐਡ ਕੀਤਾ।
ਬਿਲਕੁਲ ਬਿਲਕੁਲ, ਇਹ ਲਸਣ ਤੇ ਦੁੱਧ ਦਿਲ ਦੀਆਂ ਸਾਰੀਆਂ ਬਿਮਾਰੀਆਂ ਨੂੰ ਦੂਰ ਕਰੂਗਾ।
ਕਿਵੇਂ ਬਣਾਉਣਾ ਜੀ?
ਤੇ ਆਪਾਂ ਹੁਣ ਨੁਸਖਾ ਆਪਾਂ ਨੁਸਖਾ ਦਰਸ਼ਕਾਂ ਨੂੰ ਬਣਾ ਕੇ ਤੇ ਦਿਖਾਈ ਦਿੰਦੇ।
ਬਣਾਈ ਦਿਓ ਜੀ, ਬਣਾਈ ਦਿਓ।
ਫਰੂਕੀ ਸਾਹਿਬ, ਦੁੱਧ ਦਾ ਇੱਕ ਗਲਾਸ ਲੈ ਕੇ ਜਾਂ ਇੱਕ ਕੱਪ ਦੁੱਧ ਦਾ ਲੈ ਲਓ ਤੇ ਇੱਕ ਕੱਪ ਪਾਣੀ ਪਾ ਲੈਣਾ, ਯਾਨੀ ਬਰਾਬਰ ਮਾਤਰਾ 'ਚ ਪਾਣੀ ਪਾਉਣਾ।
ਬਰਾਬਰ ਮਾਤਰਾ ਦੁੱਧ, ਬਰਾਬਰ ਮਾਤਰਾ ਚ ਪਾਣੀ।
ਪਾਣੀ ਪਾ ਕੇ ਤੇ ਲਸਣ ਦੀਆਂ ਜਿਹੜੀਆਂ ਤਿੰਨ ਚਾਰ, ਤਿੰਨ ਕੁ ਕਲੀਆਂ ਲੈ ਲੈਣੀਆਂ, ਇਹਨੂੰ ਵਿੱਚ ਛਿੱਲ ਕੇ ਤੇ ਇਦਾਂ ਇਹਦੇ ਵਿੱਚ ਸਿੱਟ ਦੇਣਾ ਹੈਗਾ ਤੇ ਇਹਨੂੰ ਲੋ ਫਲੇਮ ਤੇ ਉਬਲਦੇ ਰਹਿਣ ਦੇਣਾ। ਹਲਕੀ ਅੱਗ ਤੇ ਉਬਲਦੇ ਰਹਿਣ ਦੇਣਾ। ਜਦੋਂ ਇਹ ਅੱਧਾ ਰਹਿ ਜਾਵੇ ਤੇ ਉਦੋਂ ਇਹਨੂੰ ਛਾਣ ਕੇ ਰਾਤ ਨੂੰ ਸੌਣ ਲੱਗਿਆਂ ਪੀਣਾ। ਜਦੋਂ ਆਪਾਂ ਰੋਟੀ ਪਾਣੀ ਸਭ ਕੁਝ ਖਾ ਲਿਆ, ਸੌਣ ਲੱਗਿਆਂ ਨੂੰ ਉਹ ਲਸਣ ਵਾਲਾ ਦੁੱਧ ਰਾਤ ਨੂੰ ਪੀਣਾ। ਹਾਰਟ ਦੀ ਬਲੋਕੇਜ ਨੂੰ ਠੀਕ ਕਰੂਗਾ, ਬੀਪੀ ਨੂੰ ਠੀਕ ਕਰੂਗਾ, ਜਾਂ ਜਿੱਦਾਂ ਲੋਕਾਂ ਨੂੰ ਠੰਡ ਲੱਗਦੀ ਵਾਰ-ਵਾਰ, ਛਿੱਕਾਂ, ਜ਼ੁਕਾਮ, ਅਲਰਜੀ ਜਾਂ ਪੈਰ ਠਰਦੇ ਆ, ਜਾਂ ਜਿੰਨਾ ਲੋਕਾਂ ਦੇ ਕਹਿੰਦੇ ਸਾਡਾ ਲੱਤ ਹੱਥ ਪੈਰ ਕੰਬੀ ਜਾਂਦੇ ਆ ਵੀ ਠੰਡ ਨਾਲ, ਉਹ ਸਾਰੀਆਂ ਅਲਾਮਤਾਂ ਨੂੰ ਠੀਕ।